ਕਰਦੇ ਨੇ ਕਿ ਉਸ ਵੇਲੇ 80,000 ਦੀ ਗਿਣਤੀ ਵਿੱਚ ਸੰਗਤ ਜੁੜੀ ਹੈ। ਬੜੀ ਭਾਰੀ ਗਿਣਤੀ ਹੈ। ਸਾਧ ਸੰਗਤ ਜੀ, ਹੁਣ ਇਦਾਂ ਦੇ ਇਕੱਠ ਬੜੇ ਘੱਟ ਹੁੰਦੇ ਨੇ। ਉਸ ਵੇਲੇ ਤਾਂ, ਹੁਣ ਤਾਂ ਸਾਡੇ ਕੋਲ ਸਾਧਨ ਕਿੰਨੇ ਨੇ, ਗੱਡੀਆਂ ਨੇ, ਰੇਲ ਗੱਡੀਆਂ ਨੇ, ਸਾਡੇ ਕੋਲ ਏਅਰਕ੍ਰਾਫਟਸ ਨੇ, ਆਪਾਂ ਜਹਾਜ਼ੀ ਯਾਤਰਾ ਕਰ ਸਕਦੇ ਹਾਂ, ਆਪਾਂ ਕਿੰਨੇ ਤਰੀਕੇ ਨਾਲ ਆਉਣ ਜਾਣ ਦਾ ਸਾਡੇ ਕੋਲ ਸਿਸਟਮ ਹੈ। ਉਦੋਂ ਤਾਂ ਇਦਾਂ ਦੇ ਸਾਧਨ ਵੀ ਨਹੀਂ ਸੀ। ਫਿਰ ਵੀ ਸੰਗਤਾਂ ਨੇ ਗੁਰੂ ਦਾ ਬਚਨ ਮੰਨਿਆ ਵੀ ਮਹਾਰਾਜ ਦਾ ਹੁਕਮ ਹੋਇਆ ਸਾਨੂੰ ਜਾਣ ਦਾ, ਆਪਾਂ ਜਾਣਾ ਹੀ ਜਾਣਾ, ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨੇ ਹੀ ਕਰਨੇ ਆ। ਧੰਨ ਹੈ ਸੰਗਤਾਂ। ਮਹਾਰਾਜ ਸੱਚੇ ਪਾਤਸ਼ਾਹ ਜੀ, ਜਦੋਂ ਸਾਰੀ ਸੰਗਤ ਆ ਗਈ, ਸਤਿਗੁਰੂ ਭਰੇ ਦੀਵਾਨ ਦੇ ਵਿੱਚ ਸਟੇਜ ਦੇ ਉੱਤੇ ਖੜੇ ਹੋ ਗਏ। ਅੱਜ ਅੱਖਾਂ ਦੇ ਵਿੱਚ ਬਹੁਤ ਜਲਾਲ ਹੈ, ਝੱਲਿਆ ਨਹੀਂ ਜਾ ਰਿਹਾ ਤੇਜ। ਭਰੀ ਸੰਗਤ ਦੇ ਵਿੱਚ ਮਹਾਰਾਜ ਜੀ ਸਟੇਜ ਦੇ ਉੱਤੇ ਖੜੇ ਹੋਏ ਤੇ ਆਪ ਜੀ ਬਚਨ ਐਸੇ ਕਰ ਰਹੇ ਆ ਸਾਰੀ ਸੰਗਤ ਦੇ ਵਿੱਚ ਖੜ ਕੇ। ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ। ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ।
ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ। ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ। ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ। ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ।
ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ, ਧਰਮ ਚਲਾਉਣ ਨੂੰ, ਸੱਚਾ ਧਰਮ ਚਲਾਉਣ ਨੂੰ।
ਧਰਮ ਚਲਾਉਣ ਨੂੰ, ਸੱਚਾ ਧਰਮ ਚਲਾਉਣ ਨੂੰ। ਧਰਮ ਚਲਾਉਣ ਨੂੰ, ਸੱਚਾ ਧਰਮ ਚਲਾਉਣ ਨੂੰ। ਧਰਮ ਚਲਾਉਣ ਨੂੰ, ਸੱਚਾ ਧਰਮ ਚਲਾਉਣ ਨੂੰ। ਧਰਮ ਚਲਾਉਣ ਨੂੰ, ਸੱਚਾ ਧਰਮ ਚਲਾਉਣ ਨੂੰ।
ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ। ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ।
ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ। ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ। ਆਇਆ ਪਿਆਰਿਓ, ਮੈਂ ਸੱਚਾ ਧਰਮ ਚਲਾਉਣ ਨੂੰ। ਆਇਆ ਮੈਂ ਸੱਚਾ ਕਲਮ ਚਲਾਉਣ ਨੂੰ।
ਮਹਾਰਾਜ ਗੁਰਦੇਵ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਧ ਸੰਗਤ ਜੀ ਹੁਕਮ ਕਰਦੇ, ਕਹਿੰਦੇ, ਪਿਆਰਿਓ ਹਮਰੇ ਕਾਜ ਜਗਤ ਮੁਆਏ, ਧਰਮ ਹੇਤ ਗੁਰਦੇਵ ਪਠਾਏ। ਸਤਿਗੁਰੂ ਕਹਿੰਦੇ ਸੀ ਜਦੋਂ ਹੇਮਕੁੰਟ ਦੇ ਪਰਬਤਾਂ ਤੇ ਬੈਠੇ ਸੀ, ਅਕਾਲ ਪੁਰਖ ਨੇ ਸਾਨੂੰ ਹੁਕਮ ਕੀਤਾ, ਮੈਂ ਆਪਣਾ ਸੁਖ ਤੋਹੇ ਨਿਵਾਜਾ, ਪੰਥ ਪ੍ਰਚਰ ਕਰਵੇ ਕੋ ਸਾਜਾ। ਤੁਹਾਨੂੰ ਅਸੀਂ ਪੁੱਤਰ ਬਣਾ ਕੇ ਭੇਜਦੇ ਹਾਂ ਪੰਥ ਦੇ ਪ੍ਰਚਾਰ ਵਾਸਤੇ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਇਸ ਸੰਸਾਰ ਤੇ ਆਏ ਹਾਂ, ਇਹੀ ਕਾਲ ਅਕਾਲ ਪੁਰਖ ਸਾਹਮਣੇ ਦੇ ਸਾਧੂ ਸਾਧੂ ਬਣ ਇਸ ਸੰਸਾਰ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮਨਪ੍ਰੀਤ ਸਿੰਘ ਜੀ ਮੁੰਡੀ ਖਰੜ ਵਾਲੇ ਆਏ ਹੋਏ ਨੇ, ਦੀਵਾਨ ਲੱਗਾ ਹੋਇਆ ਉਹਨਾਂ ਦਾ। ਅੱਜ ਪੂਰਨਮਾਸ਼ੀ ਦਾ ਦਿਹਾੜਾ ਜੀ। ਹਰ ਮਹੀਨੇ ਪੂਰਨਮਾਸ਼ੀ ਦਾ ਦੀਵਾਨ ਲੱਗਦਾ ਇੱਥੇ।
ਖਾਲਸਾ ਸੱਚੇ ਪਾਤਸ਼ਾਹ ਕੀ ਖਾਲਸੇ ਕੀ ਵਡਿਆਈ ਹੈ, ਕੀ ਵੱਖਰਾ ਬੋਲੇਗਾ ਖਾਲਸਾ?
ਬਹੁਤ ਸੋਹਣਾ ਸਥਾਨ ਬਣਿਆ ਹੋਇਆ।
ਮਹਾਰਾਜ ਕਹਿੰਦੇ, ਮੇਰਾ ਖਾਲਸਾ ਸਰਬ ਗੁਣ ਸੰਪੰਨ। ਬ੍ਰਾਹਮਣਾਂ ਨੇ ਮਾਂ ਦੀ ਕੱਟ ਦਿੱਤੀ, ਚਾਰ ਨੰਬਰ ਵਾਲੇ ਮਹਾਰਾਜ ਨੇ ਹੁਕਮ ਹੈ ਆਪ ਕਰਦੇ ਨੇ ਮੈਂ
ਸਬਜ਼ੀ ਪਕਾਉਂਦੇ ਇਹਨਾਂ ਦੀ ਲਾਈ ਹੋਈ। ਗੰਢੇ ਇੱਕ ਵਾਰੀ ਕੁੱਟ ਲਏ ਨੇ ਇਹਨਾਂ ਨੇ, ਬਾਬਾ ਜੀ ਨੇ। ਦੁਬਾਰੇ ਵੀ ਲਾਏ ਹੋਏ ਨੇ।
ਫਿਰ ਸਾਧ ਸੰਗਤ ਜੀ ਉਹਨੇ ਦੂਜੇ ਨੰਬਰ ਤੇ ਖੱਤਰੀ ਕੀਤੇ, ਤੀਜੇ ਨੰਬਰ ਤੇ ਵੈਸ਼ ਤੇ ਚੌਥੇ ਨੰਬਰ ਤੇ ਸ਼ੂਦਰ ਕਰ ਦਿੱਤੇ। ਆਪਣੇ ਆਪ ਨੂੰ ਸਾਰਿਆਂ ਨੂੰ ਕਹਿ ਦਿੱਤਾ ਕਿ ਮੈਂ ਬ੍ਰਾਹਮਣੀ ਭੋਜਨ ਕੀਤਾ, ਮੈਂ ਨਾਮ ਜਪਦਾ, ਮੈਂ ਕੰਮ ਕੋਈ ਨਹੀਂ ਕਰਦਾ, ਮੈਂ ਤੁਸੀਂ ਕਮਾ ਕਮਾ ਕੇ ਦੇਣਾ। ਇਹ ਚਲਾਕੀ ਸੀ ਬ੍ਰਾਹਮਣ। ਦੂਜੇ ਨੰਬਰ ਤੇ ਖੱਤਰੀ। ਬ੍ਰਾਹਮਣ ਨੇ ਵੰਡ ਕਹਿੰਦੇ ਸਭ ਤੋਂ ਉੱਪਰ ਸਿਰ ਹੈ, ਸਿਰ ਦੇ ਉੱਪਰ ਬਾਲ ਹੈ, ਬਾਲ ਦੇ ਉੱਪਰ ਮੇਰੀ ਮੈਂ ਸਿਰ ਹੈ। ਫਿਰ ਮੋਢੇ ਤੇ ਮੋਢਿਆਂ ਦੇ ਬਾਲ ਹੁੰਦਾ ਕਰ ਮੋਢੇ ਤੇ।